ਪਿੰਡ ਗਾਜੀਆਣੇ ਦੇ ਸਰਪੰਚ ਸਾਹਿਬ ਜਗਜੀਤ ਸਿੰਘ ਭੋਰਾ ਜੀ ਅਤੇ ਮੇਰੇ ਸਕੂਲ ਦੇ ਹੈੱਡ ਮੈਡਮ ਮੈਡਮ ਸੰਦੀਪ ਕੌਰ ਜੀ, ਨੌਜਵਾਨ ਕਲੱਬ ਦੇ ਮੈਂਬਰ ਜਗਮੋਹਨ ਸਿੰਘ ਜੀ ਤੇ ਉਹਦੀ ਪੂਰੀ ਟੀਮ ਤੇ ਸਮੁੱਚੀ ਪੰਚਾਇਤ ਮੈਂਬਰ, ਸਾਡੇ ਐਸਐਮਐਸ ਕਮੇਟੀ ਦੇ ਮੈਂਬਰ ਦਲਵਿੰਦਰ ਸਿੰਘ ਜੀ ਨੀਲਾ ਤੇ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਮੁੱਚੀ ਪੰਚਾਇਤ ਇੱਥੇ ਪਹੁੰਚੀ ਆ। ਸਾਡੇ ਗੌਰ ਬਲਦੇਵ ਸਿੰਘ ਜੀ, ਜਿਹੜੇ ਵੀ ਇੱਥੇ ਚੱਲ ਕੇ ਮੇਰੇ ਤੇ ਬੇ- ਅਹ ਸਾਡੇ ਵਿਦਿਆਰਥੀ ਸਤਿੰਦਰ ਸਿੰਘ, ਜੋ ਕਿ ਪੰਜਾਬ ਸਟੇਟ ਖੇਡਾਂ ਦੇ ਵਿੱਚ ਕਾਂਸੀ ਦਾ ਮੈਡਲ ਲੈ ਕੇ ਆਇਆ, ਉਹਦੀ ਮਿਹਨਤ ਦੇ ਬਦੌਲਤ ਹੀ ਅੱਜ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ। ਬੱਚੇ ਦੀ ਸਾਰੀ ਮਿਹਨਤ ਆ, ਟੀਚਰ ਦਾ ਫਰਜ਼ ਹੁੰਦਾ ਸਾਰੇ ਬੱਚਿਆਂ ਨੂੰ ਇੱਕੋ ਜਿਹੀ ਸਿੱਖਿਆ ਦੇਣਾ, ਇੱਕੋ ਜਿਹਾ ਖਿਡਾਉਣਾ। ਇਹ ਬੱਚਿਆਂ ਦੀ ਮਿਹਨਤ ਤੇ ਡਿਪੈਂਡ ਕਰਦਾ ਵੀ ਉਹ ਟੀਚਰ ਦੇ ਦੱਸੇ ਹੋਏ ਨੁਕਤੇ ਕਿੰਨੇ ਕੁ ਫੋਲੋ ਕਰਦੇ ਆ। ਪਰ ਮੈਨੂੰ ਮਾਣ ਆ ਮੇਰੇ ਬੱਚਿਆਂ ਤੇ ਕਿ ਜੇ ਸਕੂਲ ਟਾਈਮ ਤੋਂ ਬਾਅਦ ਵੀ ਮੈਂ ਚਾਰ ਵਜੇ ਖੇਡ ਗਰਾਊਂਡ ਵਿੱਚ ਬੁਲਾਉਂਦਾ ਸੀ ਤਾਂ ਸਾਰੇ ਚਾਰ ਵਜੇ ਹਾਜ਼ਰ ਹੁੰਦੇ ਸੀ। ਇਹ ਬੱਚਿਆਂ ਦੀ ਸਖਤ ਮਿਹਨਤ ਆ ਕਿ ਸਕੂਲ ਸਮੇਂ ਤੋਂ ਬਾਅਦ ਵੀ ਅਸੀਂ ਲਗਾਤਾਰ ਪ੍ਰੈਕਟਿਸ ਜਾਰੀ ਰੱਖੀ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਗੇਮਾਂ ਦੇ ਵਿੱਚ ਅਸੀਂ ਪਹਿਲੀ ਵਾਰ ਨਹੀਂ ਗਏ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੀ ਭਰਤੀ ਹੋਈ ਸੀ ਸਰਕਾਰੀ ਪ੍ਰਾਇਮਰੀ ਸਕੂਲ ਗਾਜੀਆਣਾ 'ਚ ਤੇ ਪਹਿਲੀ ਵਾਰ ਹੀ ਅਸੀਂ ਸਟੇਟ ਬੱਚੇ ਲੈ ਕੇ ਗਏ ਸੀ ਖੇਡਣ। ਉਦੋਂ ਬਾਅਦ ਕਰੋਨਾ ਆ ਗਿਆ ਦੋ ਸਾਲ, ਜਾਂ ਦੀ ਲਗਾਤਾਰ ਪੰਜਵੀਂ ਵਾਰ ਸਾਡੇ ਬੱਚੇ ਸਟੇਟ ਖੇਡ ਕੇ ਆਏ ਆ, ਜੋ ਕਿ ਮੋਗੇ ਜ਼ਿਲ੍ਹੇ ਲਈ ਇੱਕ ਰਿਕਾਰਡ। ਇਸ ਵਾਰ ਇੱਕ ਰਿਕਾਰਡ ਹੋਰ ਪੈਦਾ ਕੀਤਾ ਆਪਾਂ। ਜਿਹੜੀਆਂ ਇਹ ਗੇਮਾਂ ਹੋਈਆਂ ਪੰਜਾਬ ਰਾਜ ਪ੍ਰਾਇਮਰੀ ਸਕੂਲ ਖੇਡਾਂ ਦੋ ਹਜ਼ਾਰ ਤੇਈ, ਉਹਦੇ ਵਿੱਚ ਸਿਰਫ ਤੇ ਸਿਰਫ ਆਪਣਾ ਸਕੂਲ ਦਾ ਮੈਡਲ ਆਇਆ ਮੋਗੇ ਜ਼ਿਲ੍ਹੇ ਵੱਲੋਂ, ਸਰਕਾਰੀ ਸਕੂਲ ਵੱਲੋਂ। ਇੱਕ ਮੈਡਲ ਗੋਲਡ ਮੈਡਲ ਆਇਆ ਬੈਡਮਿੰਟਨ ਦੇ ਵਿੱਚ, ਜਿਸ ਦੇ ਵਿੱਚ ਰਾਇਲ ਕਨਵੈਂਟ ਤੇ ਮੋਗੀ ਦੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸੀਗੇ। ਆਪਣਾ ਕਾਂਸੀ ਦਾ ਪਦਕ ਆਇਆ। ਕਹਿਣ ਦਾ ਮਤਲਬ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਦਾ ਬਹੁਤ ਯੋਗਦਾਨ ਆ, ਵਧੀਆ ਸਹੂਲਤਾਂ ਦਿੱਤੀਆਂ ਹੋਈਆਂ। ਹੁਣ ਸਾਡਾ ਫਰਜ਼ ਬਣਦਾ ਕਿ ਉਹਨਾਂ ਸਹੂਲਤਾਂ ਦਾ ਅਸੀਂ ਬੱਚਿਆਂ ਤੱਕ ਕਿਵੇਂ ਪਹੁੰਚਾਉਣਾ।
ਕਮੀ ਕੋਈ ਨਹੀਂ ਗੀ ਸਰਕਾਰੀ ਸਕੂਲਾਂ ਦੇ ਵਿੱਚ। ਕਮੀ ਕਿੱਥੇ ਆ ਜਾਂਦੀ ਆ? ਆਪਣੀ ਆ ਜਾਂਦੀ ਆ ਵੀ ਆਪਾਂ ਕਿੰਨੀ ਕੁ ਮਿਹਨਤ ਕਰਾ ਕੇ ਨਿੱਕੇ ਬੱਚਿਆਂ ਨੂੰ, ਨਿੱਕੇ ਬੱਚੇ ਇੱਕ ਪੱਥਰ ਦੀ ਤਰ੍ਹਾਂ ਹੁੰਦੇ ਆ, ਜੇ ਆਪਾਂ ਉਹਨੂੰ ਤਰਾਸ਼ ਲਾਂਗੇ ਤਾਂ ਉਹ ਵੀ ਬਣ ਸਕਦੇ ਆ। ਅਸੀਂ ਵੀ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਹੀ ਸਰਕਾਰੀ ਨੌਕਰੀਆਂ ਤੇ ਆਏ ਆ। ਸੋ ਸਾਡਾ ਵੀ ਫਰਜ਼ ਬਣਦਾ ਕਿ ਆਉਣ ਵਾਲੀ ਪਨੀਰੀ ਨੂੰ ਅਸੀਂ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਮੌਕੇ ਦਈਏ। ਬੱਚਿਆਂ ਵਿੱਚ ਕੋਈ ਕਮੀ ਨਹੀਂ, ਕਮੀ ਕਿੱਥੇ ਰਹਿ ਜਾਂਦੀ ਹੈ? ਮੌਕੇ ਦੇਣ ਵਿੱਚ ਰਹਿ ਜਾਂਦੀ ਹੈ। ਸੋ ਮੈਂ ਸਮੂਹ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਇਹ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਬੱਚਿਆਂ ਨੂੰ ਮੌਕੇ ਦਿਓ, ਆਪਣਾ ਦਸਵਾਂ ਦਸੌਂਧ ਕੱਢੋ, ਕਿਉਂਕਿ ਜੇ ਬੱਚੇ ਆ ਸਕੂਲਾਂ ਦੇ ਵਿੱਚ ਤਾਂ ਹੀ ਸਾਡੀਆਂ ਜੌਬ ਆ। ਜੇ ਬੱਚੇ ਨਾ ਹੋਣਗੇ ਸਕੂਲਾਂ ਦੇ ਵਿੱਚ, ਅਸੀਂ ਮੌਕੇ ਨਾ ਦੇਵਾਂਗੇ, ਗਿਣਤੀ ਘਟੂਗੀ, ਫਿਰ ਸਾਡੀ ਜੌਬ ਵੀ ਇਹਨਾਂ ਬੱਚਿਆਂ ਦੇ ਸਿਰ ਤੇ ਆ। ਸੋ ਜਿੰਨੇ ਆਪਾਂ ਵੱਧ ਤੋਂ ਵੱਧ ਮੌਕੇ ਦੇਵਾਂਗੇ ਸਰਕਾਰੀ ਸਕੂਲਾਂ ਦੇ ਵਿੱਚ, ਆਪਾਂ ਗਿਣਤੀ ਨੂੰ ਵਧਾਉਣਾਗਾ। ਸਰਕਾਰ ਵੱਲੋਂ ਪੂਰਾ ਸਹਿਯੋਗ ਆ। ਵੱਖ-ਵੱਖ ਤੁਸੀਂ ਦੇਖਿਆ ਹੋਊਗਾ, ਅੱਗੇ ਅਸੀਂ ਵੀ ਪੜ੍ਹੇ ਹਾਂ ਸਰਕਾਰੀ ਸਕੂਲਾਂ ਦੇ ਵਿੱਚ, ਓਨੀਆਂ ਸਹੂਲਤਾਂ ਨਹੀਂ ਸੀ ਜਿੰਨੀਆਂ ਇਸ ਟਾਈਮ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਹੂਲਤਾਂ ਆ ਚੁੱਕੀਆਂ। ਤੁਸੀਂ ਆਪਣੇ ਸਕੂਲ ਲਾ ਲਓ, ਇੱਥੇ ਆਰਓ ਸਿਸਟਮ ਲੱਗਿਆ ਪਿਆ, ਸੋਲਰ ਸਿਸਟਮ ਲੱਗਿਆ ਪਿਆ, ਕੰਪਿਊਟਰ ਲੈਬ ਆ, ਤੇ ਮੈਨੂੰ ਮਾਣ ਆ ਵੀ ਇਸ ਪਿੰਡ ਦਾ ਮੈਨੂੰ ਇੰਨਾ ਸਹਿਯੋਗ ਆ। ਮੈਂ ਇਕੱਲਾ ਟੀਚਰ ਆ ਇੱਥੇ, ਪੜ੍ਹਾਈ ਦੇ ਨਾਲ ਨਾਲ ਮੇਰੇ ਮੈਡਮ ਆ ਗਏ ਹੈੱਡ ਟੀਚਰ ਮੈਡਮ ਸੰਦੀਪ ਕੌਰ, ਇਹਨਾਂ ਦਾ ਮੈਨੂੰ ਵਿਸ਼ੇਸ਼ ਯੋਗਦਾਨ, ਕਿਉਂਕਿ ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਪੜ੍ਹਾਈ ਦੇ ਕੰਮ ਵੀ ਹੁੰਦੇ ਆ, ਹੋਰ ਕੰਮ ਵੀ ਹੁੰਦੇ ਆ। ਹੁਣ ਚਾਰ ਪੰਜ ਦਿਨ ਅਸੀਂ ਅਨੰਦਪੁਰ ਸਾਹਿਬ ਰਹਿ ਕੇ ਆਏ ਆ, ਮਗਰੋਂ ਸਕੂਲ ਨੂੰ ਸਾਂਭਣਾ, ਪੰਜ ਕਲਾਸਾਂ ਨੂੰ ਸਾਂਭਣਾ। ਸੋ ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਮੈਡਮ ਸੰਦੀਪ ਕੌਰ ਦਾ, ਕਿਉਂਕਿ ਕੋਈ ਵੀ ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਇੱਕ ਟੀਮ ਵਰਕ ਹੁੰਦਾ। ਕੋਈ ਵੀ ਸੰਸਥਾ ਜੇ ਤਰੱਕੀ ਕਰਦੀ ਆ, ਉਹਦੇ ਵਿੱਚ ਇੱਕ ਟੀਮ ਦਾ ਸਹਿਯੋਗ ਹੁੰਦਾ। ਜੇ ਟੀਮ ਤੁਹਾਡੇ ਕੋਲੇ ਚੰਗੀ ਆ, ਫਿਰ ਉਹ ਮਾਇਨੇ ਨਹੀਂ ਰੱਖਦੀ ਵੀ ਪੰਜ ਬੰਦੇ ਦੀ ਟੀਮ ਆ ਕਿ ਦੋ ਬੰਦੇ ਦੀ ਟੀਮ ਆ। ਇਸ ਦੇ ਨਾਲ ਹੀ ਸਾਡੇ ਮੈਡਮ ਆਗੇ ਰਾਜਿੰਦਰ ਕੌਰ, ਜਿਹੜੇ ਕਿ ਵਲੰਟੀਅਰ ਆਗੇ ਇੱਥੇ, ਹੁਣ ਉਹ ਪ੍ਰੀ ਪ੍ਰਾਇਮਰੀ ਨੂੰ ਪੜ੍ਹਾਉਂਦੇ ਆ। ਉਹਨਾਂ ਦਾ ਵਿਸ਼ੇਸ਼ ਮੈਂ ਧੰਨਵਾਦ ਕਰਦਾ ਕਿ ਉਹਨਾਂ ਦਾ ਵਿਸ਼ੇਸ਼ ਯੋਗਦਾਨ ਆ। ਜਦੋਂ ਵੀ ਕੋਈ ਵੀ ਉਹਨਾਂ ਨੂੰ ਸਹਿਯੋਗ ਕਰਨ ਲਈ ਕਹਿੰਦੇ ਆ, ਉਹ ਭੱਜ ਕੇ ਸਾਡਾ ਸਾਥ ਦਿੰਦੇ ਆ, ਖੇਡਾਂ ਵਿੱਚ ਵੀ ਤੇ ਪੜ੍ਹਾਈ ਦੇ ਵਿੱਚ। ਸੋ ਸਭ ਤੋਂ ਵੱਡਾ ਸਹਿਯੋਗ ਮੈਂ ਮੰਨਦਾ ਵੀ ਕੋਈ ਵੀ ਖਿਡਾਰੀ ਬਿਨਾਂ ਖੇਡ ਗਰਾਊਂਡ ਤੋਂ ਪੈਦਾ ਨਹੀਂ ਹੋ ਸਕਦਾ। ਤੁਹਾਨੂੰ ਮੈਂ ਬਾਅਦ ਚ ਲੈ ਕੇ ਜਾਣਾ ਉਸ ਖੇਡ ਗਰਾਊਂਡ ਦੇ ਵਿੱਚ, ਆਪਣੇ ਲਾਗੇ ਹੀ ਪੰਚਾਇਤ ਨੇ ਤੇ ਪਿੰਡ ਦੇ ਸਰਪੰਚ ਜਗਜੀਤ ਸਿੰਘ ਹੋਰਾਂ ਨੇ ਤੇ ਨੌਜਵਾਨ ਕਲੱਬ ਦੇ ਮੈਂਬਰਾਂ ਨੇ ਰਲ ਮਿਲ ਕੇ ਬਣਾਇਆ। ਜਦੋਂ ਮੈਂ ਆਇਆ ਸੀ ਤੇ ਇੱਥੇ ਮੈਂ ਆਪ ਦੇਖੀਆਂ ਵੀ ਬੂਟੀਆਂ ਹੁੰਦੀਆਂ ਸੀਗੀਆਂ, ਪਿੰਡ ਦਾ ਜਾਂਦੀ ਗੰਦਾ ਪਾਣੀ ਇੱਥੇ ਡਿੱਗਦਾ ਹੁੰਦਾ ਸੀਗਾ। ਇਹਨਾਂ ਨੂੰ ਇੱਕ ਹੀ ਬੇਨਤੀ ਕੀਤੀ ਸੀ ਵੀ ਤੁਸੀਂ ਸਾਡੇ ਬੱਚਿਆਂ ਦੇ ਲਈ ਨਾਲ ਤਾਂ ਪਿੰਡ ਵਾਸਤੇ ਤੇ ਨਾਲੇ ਸਕੂਲ ਦੇ ਬੱਚਿਆਂ ਨੂੰ ਖੇਡਣ ਲਈ ਗਰਾਊਂਡ ਦਿਓ।
ਇੰਨਾ ਸ਼ਾਨਦਾਰ ਗਰਾਊਂਡ ਬਣਾਇਆ, ਉਹ ਤੁਸੀਂ ਆਪ ਹੀ ਥੋੜੇ ਟਾਈਮ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਵਧੀਆ ਘਾਹ ਲਾ ਕੇ। ਉਸ ਤੋਂ ਬਾਅਦ ਗਰ- ਖੇਡ ਗਰਾਊਂਡ ਬਣਾਏ ਬਹੁਤ ਜਾਂਦੇ ਆ, ਪਰ ਉਹਨਾਂ ਦੀ ਸੰਭਾਲ ਨਹੀਂ ਹੁੰਦੀ। ਪਰ ਇਸ ਦੇ ਵਿੱਚ ਜਿਹੜੀ ਕਿ ਹਰ ਮਹੀਨੇ ਤੋਂ ਬਾਅਦ ਉਹ ਘਾਹ ਦੀ ਕਟਾਈ ਵੀ ਕਰਦੇ ਆ, ਜਾਂਦੀ ਇੰਨੀ ਸੰਭਾਲ ਆ, ਮੈਂ ਆਪਦੇ ਅੱਖੀਂ ਦੇਖਦਾ ਬੂਟਿਆਂ ਨੂੰ ਪਾਣੀ ਲਾਉਣਾ, ਸੰਭਾਲ ਕਰਨੀ ਖੇਡ ਗਰਾਊਂਡ ਦੀ। ਤੇ ਸਾਡੇ ਬੱਚੇ ਨੰਗੇ ਪੈਰ ਉੱਥੇ ਕਰਾਟੇ ਖੇਡਦੇ ਰਹੇ ਆ, ਕਿਉਂਕਿ ਜੇ ਖੇਡ ਗਰਾਊਂਡ ਵਧੀਆ ਸੀ ਤਾਂ ਹੀ ਸਾਡਾ ਅਹ, ਹਰ ਇੱਕ ਅਧਿਆਪਕ ਦਾ ਫੇਰ ਹੀ ਦਿਲ ਕਰਦਾ ਜੇ ਖੇਡ ਗਰਾਊਂਡ ਮਿਲੂਗਾ, ਫੇਰ ਹੀ ਮਿਹਨਤਾਂ ਹੁੰਦੀਆਂ, ਫੇਰ ਹੀ ਜਾਂਦੀ ਇਹ ਜਿਹੇ ਟੀਚੇ ਪ੍ਰਾਪਤ ਕਰ ਕੀਤੇ ਆ। ਇਹਦੇ ਵਿੱਚ ਮੇਰਾ ਇਕੱਲੇ ਦਾ ਕੋਈ ਯੋਗਦਾਨ ਨਹੀਂ। ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਇਹਦੇ ਵਿੱਚ ਸਮੁੱਚੇ ਪਿੰਡ ਦਾ, ਮੇਰੀ madam head teacher madam Sandeep Kaur ਦਾ, ਮੇਰੇ ਸਾਥੀ ਅਧਿਆਪਕਾਂ ਦਾ, ਸਾਰਿਆਂ ਦਾ ਵਿਸ਼ੇਸ਼ ਯੋਗਦਾਨ ਆ। ਜਿਹੜੀਆਂ ਅੱਜ ਪ੍ਰਾਪਤੀਆਂ ਹੋਈਆਂ, ਇਹ ਇੱਕ ਤਰ੍ਹਾਂ ਦਾ ਰਿਕਾਰਡ ਆ ਕਿ ਆਪਣਾ ਸਕੂਲ ਲਗਾਤਾਰ ਪੰਜ ਵਾਰ ਪੰਜਾਬ ਰਾਜ ਪ੍ਰਾਇਮਰੀ ਸਕੂਲ ਖੇਡਾਂ ਵਿੱਚ ਖੇਡ ਕੇ ਆਇਆਗਾ। ਇਸ ਵਾਰ ਆਪਣੇ ਪੰਜ ਬੱਚੇ ਸਟੇਟ ਖੇਡ ਕੇ ਆਏ ਆ, ਜਿਹਦੇ ਵਿੱਚੋਂ ਆਪਣਾ ਸਤਿੰਦਰ ਸਿੰਘ ਨਾਮ ਦਾ ਵਿਦਿਆਰਥੀ ਕਾਂਸੀ ਦਾ ਮੈਡਲ, ਇੱਕੋ ਇੱਕ ਮੈਡਲ ਜਿਹੜਾ ਮੋਗੇ ਜ਼ਿਲ੍ਹੇ ਲਈ ਸਰਕਾਰੀ ਸਕੂਲਾਂ ਵੱਲੋਂ ਲੈ ਕੇ ਆਇਆ। ਬਹੁਤ ਹੀ ਪਿੰਡ ਵਾਸਤੇ, ਆਪਣੇ ਨਗਰ ਵਾਸਤੇ, ਸਕੂਲ ਵਾਸਤੇ ਤੇ ਸਮੁੱਚੇ ਮੋਗੇ ਜ਼ਿਲ੍ਹੇ ਵਾਸਤੇ ਮਾਣ ਵਾਲੀ ਗੱਲ ਆ। ਮੈਂ ਆਪਣੇ ਅਹ, ਵਿਭਾਗ ਦੇ ਡੀਓ ਸਰ ਨੂੰ, ਬੀਪੀਓ ਸਰ ਨੂੰ, ਸੀਐਚਪੀ ਸਰ ਨੂੰ, ਸਮੂਹ ਅਧਿਆਪਕਾਂ ਨੂੰ ਇਹ ਵਧਾਈ ਦਿੰਨਾ ਕਿ ਜਿਹੜਾ ਕਾਂਸੀ ਦਾ ਮੈਡਲ ਆਇਆ, ਇਹ ਤੁਹਾਡੀ ਝੋਲੀ ਪਾਇਆ ਸਤਿੰਦਰ ਸਿੰਘ ਨੇ। ਸਭ ਤੋਂ ਮੇਨ ਗੱਲ, ਵਧਾਈ ਦਾ ਪਾਤਰ ਸਾਡਾ ਸਤਿੰਦਰ ਸਿੰਘ ਆ। ਜੇ ਸਤਿੰਦਰ ਸਿੰਘ ਨੇ ਮੈਡਲ ਲਿਆਂਦਾ ਤਾਂ ਹੀ ਅੱਜ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ। ਧੰਨਵਾਦ।
ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸੰਦੀਪ ਸਿੰਘ ਸ਼ਰਮਾ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਔਰ ਬੱਚਿਆਂ ਨੂੰ ਜ਼ਿਲ੍ਹੇ ਦੇ ਵਿੱਚੋਂ ਤਾਂ ਸਟੇਟ ਦੇ ਵਿੱਚੋਂ ਫਸਟ ਲੈ ਕੇ ਆਂਦਾ। ਬਹੁਤ ਬਹੁਤ ਇਹਨਾਂ ਦਾ, ਸੰਦੀਪ ਸਿੰਘ ਜੀ ਦਾ ਮੈਂ ਧੰਨਵਾਦ ਕਰਦਾ ਹਾਂ। ਤਾਂ ਬੱਚਾ ਜੋ ਮੈਡਲ ਜਿੱਤ ਮੈਡਲ ਜਿੱਤ ਕੇ ਆਇਆ ਹੈ, ਉਹ ਪੰਜਵੀਂ ਵਾਰ ਸਟੇਟ ਜਿੱਤੇ ਆ ਬੱਚੇ ਪਿੰਡ ਗਾਜੀਆਣਾ ਦੇ, ਜ਼ਿਲ੍ਹਾ ਮੋਗੇ ਦੇ। ਮੈਂ ਇਹਨਾਂ ਬੱਚਿਆਂ ਦਾ ਵੀ, ਜਿਨ੍ਹਾਂ ਜਿਨ੍ਹਾਂ ਨੂੰ ਇੰਨਾ ਉਤਸ਼ਾਹ ਹੈ ਖੇਡਣ ਦਾ, ਪਰ ਮੈਡਲ ਜਿੱਤਣਾ, ਪੰਜਵੀਂ ਵਾਰ ਸਟੇਟ ਖੇਡ ਕੇ ਆਉਣਾ ਬੱਚਿਆਂ ਨੇ, ਤਾਂ ਛੋਟੀ ਜਿਹੀ ਗੱਲ ਨਹੀਂ। ਪਿੰਡ ਦਾ ਨਾਮ ਉੱਚਾ ਕੀਤਾ ਹੈ ਇਸ ਨੌਜਵਾਨ ਨੇ।
ਔਰ ਇਹ ਜਿਹੜੇ ਟੀਚਰ ਹੈ, ਮੈਂ ਇਹ ਇਹਨਾਂ ਨੂੰ ਵੀ ਵਧਾਈ ਦਿੰਦਾ ਵੀ ਜਿਹੜੀ ਇਹਨਾਂ ਦੀ ਇੰਨੀ ਗੌਰ ਪੜ੍ਹਾਈ ਬੇਸ ਤੇ, ਖੇਡਾਂ ਬੇਸ ਤੇ ਬਹੁਤ ਵਧੀਆ ਸਾਨੂੰ ਸਟਾਫ ਮਿਲਿਆ। ਮੈਂ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੌਜੂਦਾ ਪੰਚਾਇਤ ਬੈਠੀ ਹੈ ਇੱਥੇ, ਕਲੱਬ ਵਾਲੇ ਵੀਰ ਬੈਠੇ ਆ, ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਪਿੰਡ ਦਾ ਇੱਕ ਨਾਂ ਉੱਚਾ ਕੀਤਾ ਹੈ। ਨਾਂ ਖੇਡਾਂ ਦੇ ਵਿੱਚ ਉੱਚਾ ਹੁੰਦਾ ਹੈ, ਪਰ ਜਿਹੜਾ ਅਸੀਂ ਗਰਾਊਂਡ ਬਣਾਇਆ ਬੱਚਿਆਂ ਨੂੰ, ਔਰ ਮੈਨੂੰ ਤਾਂ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਗਰਾਊਂਡ ਹੋਊਗਾ, ਕਿਉਂਕਿ ਇਹ ਪ੍ਰਮਾਤਮਾ ਦੀ ਦੇਣ ਹੈ, ਬੰਦਾ ਕੁਝ ਨਹੀਂ ਕਰ ਸਕਦਾਗਾ। ਉਹ ਜਦੋਂ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੁੰਦੀ ਹੈ ਵਰਕਰਾਂ ਤੇ, ਨੌਜਵਾਨਾਂ ਤੇ ਔਰ ਸਾਰੇ ਨਗਰ ਤੇ, ਉਦੋਂ ਕੰਮ ਸਫਲ ਹੀ ਹੋ ਜਾਂਦੇ ਆ। ਚੰਗੇ ਇਨਸਾਨ ਆਉਣ ਇਹ ਕੰਮਾਂ ਦੇ ਵਿੱਚ, ਚੰਗੇ ਆਪਾਂ ਕੰਮ ਕਰੀਏ, ਚੰਗਾ ਭਵਿੱਖ ਬਣਦਾ ਹੈ ਬੱਚਿਆਂ ਦਾ ਵੀ ਤਾਂ ਪਿੰਡ ਦਾ ਵੀ। ਪਰ ਸਾਨੂੰ ਇੱਕ ਬੇਨਤੀ ਕੀਤੀ ਸੀ ਪੰਚਾਇਤ ਬਣਨ ਤੋਂ ਪਹਿਲਾਂ ਵੀ ਆਪਣੇ ਇੱਥੇ ਗਰਾਊਂਡ ਦਾ ਬਹੁਤ ਬੁਰਾ ਹਾਲ ਹੈ, ਆਸੇ-ਪਾਸੇ ਬਹੁਤ ਬੁਰਾ ਹਾਲ ਹੈ, ਰੂੜੀਆਂ ਪਈਆਂ ਇੱਥੇ। ਤਾਂ ਮੈਂ ਇੱਕੋ ਹੀ ਗੱਲ ਕਹਿ ਦਿੱਤੀ ਸੀ ਵੀ ਅਸੀਂ ਕੰਮ ਲਈ ਉਤਰਨਾ ਗਰਾਊਂਡ ਦੇ ਵਿੱਚ। ਪਰ ਸਾਨੂੰ ਵੀਹ ਸਾਲ ਹੋ ਗਏ ਲਗਭਗ ਕੰਮ ਕਰਦਿਆਂ ਨੂੰ, ਤਾਂ ਦਸ ਸਾਲ ਸਾਨੂੰ ਪੰਚਾਇਤ ਦੇ ਵਿੱਚ ਹੋ ਗਏ। ਮੈਂ ਇੱਕੋ ਹੀ ਗੱਲ ਕਹਿ ਦਿੱਤੀ ਸੀ ਉਹਦੇ ਵੀ ਤੁਸੀਂ ਜਿਹੜਾ ਗਰਾਊਂਡ ਵਾਲੀ ਗੱਲ ਇਹ ਹੋ ਗਈ ਅੱਜ ਤੋਂ ਹੀ। ਪਰ ਅੱਜ ਦੇਖੋ ਕਿੰਨਾ ਵਧੀਆ ਗਰਾਊਂਡ, ਗ੍ਰਾਮ ਪੰਚਾਇਤ ਦਾ ਸਹਿਯੋਗ ਬਹੁਤ ਵੱਡਾ, ਕਲੱਬ ਦਾ ਬਹੁਤ ਵੱਡਾ ਸਹਿਯੋਗ ਹੈ। ਅਸੀਂ ਗ੍ਰਾਂਟਾਂ ਲੈ ਕੇ ਆਂਦੀਆਂ ਔਰ ਨੌਜਵਾਨ ਨਸ਼ਿਆਂ ਤੋਂ ਦੂਰ ਕਰਨ ਦੀ ਖਾਤਰ ਔਰ ਤਗੜੀ ਜਿੰਮ ਲੈ ਕੇ ਆਂਦੀ ਇੱਥੇ ਇੱਕ, ਉਹਨਾਂ ਦੇ ਉਹਨਾਂ ਦੇ ਲਈ ਇੰਟਰਲੋਕ ਲਾ ਕੇ, ਚਾਰ ਚੁਫੇਰੇ ਬੂਟੇ ਲਾ ਕੇ, ਘਾਹ ਲਾ ਕੇ ਨੌਜਵਾਨ ਵੀਰ ਕਲੱਬਾਂ ਵਾਲਿਆਂ ਦੇ ਨਾਲ ਸਹਿਯੋਗ ਪੂਰਾ ਦਿੱਤਾ ਤਾਂ ਗਰਾਊਂਡ ਇੱਕ ਬਣਾਇਆ। ਤਾਂ ਮੈਨੂੰ ਪਤਾ ਵੀ ਇੱਥੇ ਘੱਟ ਤੋਂ ਘੱਟ ਸੌ ਡੇਢ ਸੌ ਬੱਚਾ ਸ਼ਾਮ ਨੂੰ ਖੇਡਦਾ ਹੁੰਦਾ, ਬਾਹਰਲੇ ਪਿੰਡਾਂ ਦੇ ਵੀ ਆਉਂਦੇ ਆ। ਪਿੰਡ ਦੀ ਸ਼ਾਨ ਬਣਦੀ ਹੈ। ਜੇ ਚੰਗੇ ਕੰਮ ਕਰਾਂਗੇ ਤਾਂ ਉਹਨਾਂ ਦਾ ਚੰਗਾ ਹੀ ਰਿਜ਼ਲਟ ਆਉਂਦਾ ਹੈ। ਅੱਜ
ਬੱਚਿਆਂ ਦੀ ਗਿਣਤੀ ਵੱਧ ਗਈ ਤਾਂ ਟੀਚਰ ਹੋਰ ਵੀ ਇੱਥੇ ਸੁਭਾਵਿਕ ਆਉਣਗੇ, ਪੋਸਟਾਂ ਬਣਨਗੀਆਂ, ਹੋਰ ਕਿਸੇ ਦੇ ਧੀ ਪੁੱਤ ਨੂੰ ਰੁਜ਼ਗਾਰ ਵੀ ਪੈਦਾ ਹੋਊਗਾ। ਇਸ ਕਰਕੇ ਜਿਹੜੇ ਆਪਾਂ ਬਾਹਰ ਬਾਹਰੇ ਦੇਖਾ ਦਿਖਾਵੀ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ, ਹਾਂ ਆਪਣੇ ਦੋ ਚਾਰ ਚੀਜ਼ਾਂ ਦੀ ਘਾਟ ਹੁੰਦੀ ਆ ਵੀ ਬੱਸ ਵਗੈਰਾ ਨਹੀਂ ਹੁੰਦੀ, ਪਰ ਜਿਹੜੇ ਇੱਥੇ ਟੀਚਰ ਆ ਗਏ ਸਿਲੈਕਟਡ ਹੁੰਦੇ ਆ ਸਰਕਾਰ ਵੱਲੋਂ, ਬੜੇ ਕਾਬਲ ਟੀਚਰ ਸਿਲੈਕਟਡ ਕੀਤੇ ਜਾਂਦੇ, ਇੱਥੇ ਕੋਈ ਫਰਮਾਇਸ਼ ਨਹੀਂ ਚੱਲਦੀ। ਇਸ ਕਰਕੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਵੀ ਸਟੈਮਿਨਾ ਔਰ ਪੜ੍ਹਨ ਦੀ ਜਿਹੜਾ ਆਈਕਿਊ ਲੈਵਲ ਆ ਉਹ ਉੱਪਰ ਹੀ ਹੁੰਦਾ ਹੈ। ਇੰਨਾ ਕਹਿੰਦਾ ਹੋਇਆ ਮੈਂ ਫੇਰ ਇੱਕ ਵਾਰੀ ਸੰਦੀਪ ਸ਼ਰਮਾ ਜੀ ਨੂੰ ਬਹੁਤ ਵਧਾਈ ਦਿੰਦਾ ਹਾਂ। ਬਹੁਤ ਬਹੁਤ ਧੰਨਵਾਦ।
ਮੇਰੇ ਸਾਥੀ ਤੇ ਅਜੀਜ਼ ਦੋਸਤ ਈਟੀਟੀ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਸੈਦੋਕੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਦਾ ਵੀ ਅੱਜ ਦੇ ਜਿੱਤ ਦੇ ਜਸ਼ਨ ਦੇ ਵਿੱਚ ਵਿਸ਼ੇਸ਼ ਯੋਗਦਾਨ ਆ। ਹੁਣ ਮੈਂ ਆਖੀਰ ਦੇ ਵਿੱਚ ਸਾਡੇ ਪਰਿਵਾਰ ਦੇ ਮੁਖੀ, ਕਿਉਂਕਿ ਕਹਿੰਦੇ ਹੁੰਦੇ ਆ ਵੀ ਉਹੀ ਪਰਿਵਾਰ ਤਰੱਕੀ ਕਰਦਾ ਜਿਹਦਾ ਮੁਖੀ ਵਧੀਆ। ਆਪਣੇ ਘਰਾਂ ਵਿੱਚ ਵੀ ਤੁਸੀਂ ਨਿਗਾਹ ਮਾਰ ਲਓ, ਉਹੀ ਪਰਿਵਾਰ ਕਾਮਯਾਬ ਹੁੰਦਾ ਜਿਹਦਾ ਮੁਖੀ ਸਾਰਿਆਂ ਨੂੰ ਨਾਲ ਲੈ ਕੇ ਤੁਰਦਾ ਤੇ ਸਾਰਿਆਂ ਦਾ ਧਿਆਨ ਰੱਖਦਾ। ਸਾਡੇ ਪਰਿਵਾਰ ਦੇ ਮੁਖੀ ਸਾਡੇ ਸਕੂਲ ਦੇ ਹੈੱਡ ਮੈਡਮ ਸੰਦੀਪ ਕੌਰ ਜੀ, ਉਹ ਆਏ ਹੋਏ ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਨੌਜਵਾਨ ਕਲੱਬ ਦੇ ਮੈਂਬਰ ਜਗਮੋਹਨ ਸਿੰਘ ਤੇ ਉਹਦੀ ਟੀਮ, ਸਮੂਹ ਪੱਤਰਕਾਰ ਵੀਰ ਜੋ ਵੀ ਇੱਥੇ ਆਏ ਆ, ਤਲਵੀਰ ਸਿੰਘ ਗਾਜੀਆਣਾ, ਮਨਪ੍ਰੀਤ ਸਿੰਘ ਸੈਦੋਕੇ, ਅਮਨਦੀਪ ਸਿੰਘ ਬਿਲਾਸਪੁਰ ਤੇ ਜਰਨਲਿਸਟ ਮਿੰਟੂ ਖੁਰਮੀ ਹਿੰਮਤਪੁਰਾ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਜਿਹੜੀ ਪ੍ਰੈਸ ਹੁੰਦੀ ਆ ਉਹਨਾਂ ਦਾ ਵੀ ਇਹ ਮੁੱਢਲਾ ਫਰਜ਼ ਹੁੰਦਾ ਵੀ ਤੁਹਾਡੇ ਆਲੇ ਦੁਆਲੇ ਦੇ ਵਿੱਚ ਕੋਈ ਵੀ ਗਤੀਵਿਧੀ ਹੁੰਦੀ ਆ, ਵਿਸ਼ੇਸ਼ ਤੌਰ ਤੇ ਜੇ ਕੋਈ ਚੰਗੀ ਗਤੀਵਿਧੀ ਹੁੰਦੀ ਆ, ਉਹਨੂੰ ਪਹਿਲ ਦੇ ਆਧਾਰ ਤੇ ਲੋਕਾਂ ਦੇ ਸਨਮੁਖ ਪੇਸ਼ ਕੀਤਾ ਜਾਵੇ। ਕਿਉਂਕਿ ਜਦੋਂ ਪ੍ਰੈਸ ਦੇ ਰਾਹੀਂ ਅੱਜ ਸਤਿੰਦਰ ਸਿੰਘ ਲੋਕਾਂ ਦੇ ਸਨਮੁਖ ਹੋਊਗਾ ਤੇ ਸਤਿੰਦਰ ਸਿੰਘ ਤੋਂ ਪਤਾ ਹੀ ਨਹੀਂ ਕਿੰਨੇ ਸਤਿੰਦਰ ਸਿੰਘ ਪੈਦਾ ਹੋਣਗੇ, ਕਿਉਂਕਿ ਇਹ ਸਤਿੰਦਰ ਸਿੰਘ ਨੂੰ ਲੋਕਾਂ ਦੇ ਸਾਹਮਣੇ ਜਿਹੜਾ ਤੁਸੀਂ ਅੱਜ ਪੇਸ਼ ਕਰੋਗੇ, ਉਸ ਤੋਂ ਜਿਹੜੇ ਸਰਕਾਰੀ ਸਕੂਲਾਂ ਦੇ ਹੋਰ ਬੱਚੇ ਆ ਉਹ ਵੀ ਪ੍ਰੇਰਿਤ ਹੋਣਗੇ, ਉਹ ਵੀ ਮਿਹਨਤ ਕਰਨਗੇ, ਉਹ ਵੀ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲੈਣਗੇ। ਸੋ ਤੁਹਾਡਾ ਵੀ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਖੀਰ ਦੇ ਵਿੱਚ ਮੇਰੇ ਹੈੱਡ ਮੈਡਮ ਸੰਦੀਪ ਕੌਰ ਆਈ ਹੋਈ ਸਮੁੱਚੀ ਪੰਚਾਇਤ, ਕਲੱਬ ਦੇ ਮੈਂਬਰਾਂ ਤੇ ਸਮੂਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਨਗੇ। ਮੈਡਮ ਸੰਦੀਪ ਕੌਰ।
ਅਸੀਂ ਬੱਸ ਦਾ ਜ਼ਰੂਰ ਪ੍ਰਬੰਧ ਕਰਾਂਗੇ, ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਬੱਚਿਆਂ ਦੀ ਗਿਣਤੀ ਵਧਾ ਲਓ। ਜਦੋਂ ਤੁਸੀਂ ਦਸ ਪੰਦਰਾਂ ਬੱਚੇ ਹੋਰ ਕਰ ਲਏ ਤਾਂ ਤੁਹਾਨੂੰ ਬੱਸ ਦਾ ਜ਼ਰੂਰ ਪ੍ਰਬੰਧ ਕਰਕੇ ਦੇਵਾਂਗੇ, ਚਾਹੇ ਦੇਸਾਂ ਪ੍ਰਦੇਸਾਂ ਚੋਂ ਅਸੀਂ ਸਹਾਇਤਾ ਲਈਏ, ਚਾਹੇ ਕਿਸ ਤਰ੍ਹਾਂ ਸਹਾਇਤਾ ਲਈਏ, ਚਾਹੇ ਆਪ ਕਰੀਏ, ਤਾਂ ਜਿਹੜੀ ਬੱਸ ਹੈ ਉਹ ਤੁਹਾਡੇ ਨਾਲ ਮੇਰਾ ਵਾਅਦਾ ਹੈ ਵੀ ਬੱਚਿਆਂ ਦੀ ਗਿਣਤੀ ਵਧਾ ਲਓ ਤੇ ਬੱਸ ਆਪਾਂ ਜ਼ਰੂਰ ਲੈ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।